ਕਰ ਲੈ ਨਾਮ ਦੀ ਕਮਾਈ ਦਿਲਾ ਮੇਰਿਆ, ਰੱਬ ਘਰ ਸੋਭਾ ਪਾਵੇਂਗਾ। ਕਰ ਲੈ ਨਾਮ ਦੀ ਕਮਾਈ ਦਿਲਾ ਮੇਰਿਆ, ਰੱਬ ਘਰ ਸੋਭਾ ਪਾਵੇਂਗਾ। ਲੱਖਾਂ ਪ੍ਰੀਤ ਲਗਾਈ ਦਿਲਾ ਮੇਰਿਆ, ਸੱਚ ਖੰਡ ਸ਼ੋਭਾ ਪਾਏਗਾ। ਕਰ ਲੈ ਨਾਮ ਦੀ ਕਮਾਈ ਦਿਲਾ ਮੇਰਿਆ, ਰੱਬ ਘਰ ਸੋਭਾ ਪਾਏਗਾ। ਨਾਮ ਦੇ ਵਣਜਾਰੇ ਸਤਿਗੁਰੂ ਨਾਮ ਦੇਣ ਬੋਲ ਕੇ, ਕਰ ਲਈ ਦੀਦਾਰ ਗੁਰੂ ਦੇ ਉਸ ਵੇਲੇ ਦਿਲ ਖੋਲ ਕੇ। ਨਾਮ ਦੇ ਵਣਜਾਰੇ ਸਤਿਗੁਰੂ ਨਾਮ ਦੇਣ ਬੋਲ ਕੇ, ਕਰ ਲਈ ਦੀਦਾਰ ਗੁਰੂ ਦੇ ਉਸ ਵੇਲੇ ਦਿਲ ਖੋਲ ਕੇ। ਰੂਹ ਦੀ ਪਿਆਸ ਬੁਝਾ ਲਈ ਦਿਲਾ ਮੇਰਿਆ, ਰੱਬ ਘਰ ਸੋਭਾ ਪਾਵੇਂਗਾ। ਕਰ ਲੈ ਨਾਮ ਦੀ ਕਮਾਈ ਦਿਲਾ ਮੇਰਿਆ, ਸੱਚ ਖੰਡ ਸੋਭਾ ਪਾਵੇਂਗਾ। ਲੱਖਾਂ ਪ੍ਰੀਤ ਲਗਾਈ ਦਿਲਾ ਮੇਰਿਆ, ਸੱਚ ਖੰਡ ਸੋਭਾ ਪਾਵੇਂਗਾ। ਕਰ ਲੈ ਨਾਮ ਦੀ ਕਮਾਈ ਦਿਲਾ ਮੇਰਿਆ, ਰੱਬ ਘਰ ਸੋਭਾ ਪਾਵੇਂਗਾ। ਲੰਘ ਗਿਆ ਵੇਲਾ ਹੁਣ ਕਾਹਦਾ ਪਛਤਾਉਣਾ ਏ, ਚੰਗਾ ਮਾੜਾ ਹੋ ਗਿਆ ਏ ਜੋ ਕੁਝ ਹੋਣਾ ਏ। ਲੰਘ ਗਿਆ ਵੇਲਾ ਹੁਣ ਕਾਹਦਾ ਪਛਤਾਉਣਾ ਏ, ਚੰਗਾ ਮਾੜਾ ਹੋ ਗਿਆ ਏ ਜੋ ਕੁਝ ਹੋਣਾ ਏ। ਮਨ ਦੀ ਕਰ ਲੈ ਸਫਾਈ ਦਿਲਾ ਮੇਰਿਆ, ਰੱਬ ਘਰ ਸੋਭਾ ਪਾਵੇਂਗਾ। ਲੱਖਾਂ ਪ੍ਰੀਤ ਲਗਾਈ ਦਿਲਾ ਮੇਰਿਆ, ਸੱਚ ਖੰਡ ਸੋਭਾ ਪਾਵੇਂਗਾ। ਕਰ ਲੈ ਨਾਮ ਦੀ ਕਮਾਈ ਦਿਲਾ ਮੇਰਿਆ, ਰੱਬ ਘਰ ਸੋਭਾ ਪਾਵੇਂਗਾ। ਸੱਚ ਦੀ ਓ ਮੰਡੀ ਦਿਲਾ, ਸੱਚ ਉੱਥੇ ਤੁਲਦਾ। ਤੇਰਾ ਤੇਰਾ ਕਹਿ ਕੇ ਜਿਹੜਾ ਆਪਾ ਉੱਥੇ ਭੁੱਲਦਾ। ਸੱਚ ਦੀ ਓ ਮੰਡੀ ਦਿਲਾ, ਸੱਚ ਉੱਥੇ ਤੁਲਦਾ। ਤੇਰਾ ਤੇਰਾ ਕਹਿ ਕੇ ਜਿਹੜਾ ਆਪਾ ਉੱਥੇ ਭੁੱਲਦਾ। ਉਹੀ ਕਰਦੇ ਕਮਾਈ ਦਿਲਾ ਮੇਰਿਆ, ਰੱਬ ਘਰ ਸੋਭਾ ਪਾਵੇਂਗਾ। ਲੱਖਾਂ ਪ੍ਰੀਤ ਲਗਾਈ ਦਿਲਾ ਮੇਰਿਆ, ਸੱਚ ਖੰਡ ਸੋਭਾ ਪਾਵੇਂਗਾ। ਕਰ ਲੈ ਨਾਮ ਦੀ ਕਮਾਈ ਦਿਲਾ ਮੇਰਿਆ, ਰੱਬ ਘਰ ਸੋਭਾ ਪਾਵੇਂਗਾ। ਕਰ ਲੈ ਨਾਮ ਦੀ ਕਮਾਈ ਦਿਲਾ ਮੇਰਿਆ, ਰੱਬ ਘਰ ਸੋਭਾ ਪਾਵੇਂਗਾ। ਜੀ ਸੱਚ ਖੰਡ ਸੋਭਾ ਪਾਵੇਂਗਾ।